ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਦੀਵਾਨ ਟੋਡਰਮੱਲ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਦੀ ਖਬਰ ਮਿਲੀ ਤਾਂ ਉਹ ਭੱਜ ਕੇ ਹੰਸਲਾ ਨਦੀ ਦੇ ਪਾਸ ਪਹੁੰਚੇ, ਪਰ ਉੱਥੇ ਮੁਗਲਾਂ ਦਾ ਪਹਿਰਾ ਲੱਗਾ ਹੋਇਆ ਸੀ। ਦੀਵਾਨ ਟੋਡਰਮੱਲ ਨੂੰ ਪਵਿੱਤਰ ਦੇਹਾਂ ਨੂੰ ਛੂਹਣ ਤੱਕ ਨਾ ਦਿੱਤਾ ਮੁਗਲਾਂ ਨੇ, ਕਿਉਂਕਿ ਵਜ਼ੀਰ ਖਾਂ ਦਾ ਹੁਕਮ ਸੀ ਕਿ ਕਿਸੇ ਨੂੰ ਨੇੜੇ ਨਹੀਂ ਜਾਣ ਦੇਣਾ। ਜਦੋਂ ਪਵਿੱਤਰ ਦੇਹਾਂ ਨੂੰ ਹੰਸਲਾ ਨਦੀ ਦੇ ਕੰਢੇ ਪਈਆਂ ਨੂੰ 3 ਦਿਨ ਬੀਤ ਚੁੱਕੇ, ਪਰ ਦੀਵਾਨ ਟੋਡਰਮੱਲ ਨੇ ਕਈ ਯਤਨ ਕੀਤੇ, ਪਰ ਢੀਠ ਵਜ਼ੀਰ ਖਾਂ ਹਾਲੇ ਵੀ ਆਪਣੀ ਗੱਲ ਤੇ ਅੜਿਆ ਹੋਇਆ ਸੀ। ਪਰ ਦੀਵਾਨ ਟੋਡਰਮੱਲ ਦੀ ਪਹੁੰਚ ਦਿੱਲੀ ਤੱਕ ਸੀ। ਜਦੋਂ ਸੂਬੇ ਤੇ ਸੂਬੇ ਦੇ ਬਾਹਰੋਂ ਕਈ ਮੋਤਬਰ ਬੰਦਿਆਂ ਤੇ ਵੱਡੇ ਵੱਡੇ ਅਹਿਲਕਾਰਾਂ ਦੀ ਸਿਫਾਰਿਸ਼ ਲਗਵਾਈ ਗਈ ਤੇ ਆਖਿਰਕਾਰ ਵਜ਼ੀਰ ਖਾਂ ਕੋਈ ਵਿੱਥ ਦਾ ਰਾਹ ਲੱਭਣ ਲਈ ਤਿਆਰ ਹੋ ਗਿਆ। ਇਹ ਰਾਹ ਕੋਈ ਇੰਨਾ ਸੌਖਾ ਨਹੀਂ ਸੀ। ਸੰਸਕਾਰ ਕਰਨ ਲਈ ਜਿੰਨੀ ਵੀ ਥਾਂ ਦੀ ਲੋੜ ਸੀ, ਓਨੇ ਥਾਂ ਤੇ ਦੀਵਾਨ ਟੋਡਰਮੱਲ ਜੀ ਨੂੰ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦਣ ਲਈ ਕਿਹਾ ਗਿਆ। ਦੀਵਾਨ ਟੋਡਰਮੱਲ ਜੀ ਉਂਝ ਤਾਂ ਬਹੁਤ ਅਮੀਰ ਸਨ, ਪਰ ਲਗਭਗ 12 ਬਾਈ 12 ਫੁੱਟ ਦੀ ਥਾਂ ਨੂੰ ਮੋਹਰਾਂ ਖੜ੍ਹੀਆਂ ਕਰਕੇ ਖਰੀਦਣ 'ਚ ਗੱਡਾ ਭਰ ਕੇ ਮੋਹਰਾਂ ਦੀ ਲੋੜ ਸੀ। ਦੀਵਾਨ ਟੋਡਰਮੱਲ ਜੀ ਦੇ ਭਰਾ ਦਾ ਵੀ ਇਤਿਹਾਸ ਵਿੱਚ ਨਾਮ ਆਉਂਦਾ ਹੈ, ਭਾਈ ਨਾਗਰਮੱਲ। ਇਹਨਾਂ ਨੇ ਖੜ੍ਹੇ ਪੈਰ ਚੱਲਿਆ ਚਲਾਇਆ ਵਪਾਰ, ਗੋਦਾਮ 'ਚ ਪਿਆ ਸਾਰਾ ਅਨਾਜ ਤੇ ਸੈਂਕੜੇ ਏਕੜ 'ਚ ਫੈਲਿਆ ਫਲਾਂ ਦਾ ਬਾਗ ਘਾਟੇ ਵਾਧੇ 'ਚ ਵੇਚ ਕੇ ਮੋਹਰਾਂ ਇਕੱਠੀਆਂ ਕੀਤੀਆਂ। ਇਤਿਹਾਸ ਵਿੱਚ ਦਰਜ ਹੈ ਕਿ ਇੰਨੀ ਵੱਡੀ ਗਿਣਤੀ 'ਚ ਮੋਹਰਾਂ ਦਾ ਇੰਤਜ਼ਾਮ ਕਰਨ ਲਈ ਗੁਆਂਢੀ ਸੂਬੇ ਤੋਂ ਵੀ ਮੋਹਰਾਂ ਲਿਆਂਦੀਆਂ ਗਈਆਂ। ਫਿਰ ਵੱਡੇ ਵੱਡੇ ਬੋਰੇ ਭਰ ਕੇ ਗੱਡੇ 'ਤੇ ਲੱਦ ਕੇ ਉਸ ਸਥਾਨ 'ਤੇ ਲਿਆਂਦੇ ਗਏ ਤੇ ਇੱਕ ਪਾਸੇ ਵਜ਼ੀਰ ਖਾਂ ਕੁਰਸੀ ਡਾਹ ਕੇ ਬੈਠਾ ਸੀ। ਭਾਈ ਟੋਡਰਮੱਲ ਤੇ ਉਸ ਦਾ ਭਰਾ ਭਾਈ ਨਾਗਰਮੱਲ ਜੀ ਮੋਹਰਾਂ 'ਤੇ ਮੋਹਰਾਂ ਜੋੜੀ ਜਾ ਰਹੇ ਸਨ ਤੇ ਪਵਿੱਤਰ ਦੇਹਾਂ ਹਜੇ ਹੰਸਲਾ ਨਦੀ ਦੇ ਪਾਸ ਹੀ ਪਈਆਂ ਸਨ। ਹਜੇ ਤੱਕ ਵੀ ਪਵਿੱਤਰ ਦੇਹਾਂ ਨੂੰ ਹੱਥ ਨਹੀਂ ਸੀ ਲਾਉਣ ਦਿੱਤਾ ਗਿਆ। ਤੇ ਜਦੋਂ ਉਸ ਸਥਾਨ 'ਤੇ ਸੋਨੇ ਦੀਆਂ ਮੋਹਰਾਂ ਵਿਛਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਸੰਸਕਾਰ ਕਰਨ ਦੀ ਇਜਾਜ਼ਤ ਮਿਲੀ ਤੇ ਗੁਰੂ ਘਰ ਦੇ ਸਿੱਖ ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਹੋਏ ਉਹਨਾਂ ਪਵਿੱਤਰ ਦੇਹਾਂ ਨੂੰ ਸੰਸਕਾਰ ਕਰਨ ਵਾਲੀ ਥਾਂ 'ਤੇ ਲੈ ਕੇ ਆਏ। ਇੱਥੇ ਸੰਸਕਾਰ ਦੇ ਸਮੇਂ ਭਾਈ ਟੋਡਰਮੱਲ ਜੀ ਦਾ ਪਰਿਵਾਰ ਤੇ ਭਾਈ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਮੌਜੂਦ ਸੀ ਤੇ ਪਹਿਲਾਂ ਚੰਦਨ ਦੀ ਲੱਕੜੀ ਦੀ ਚਿਖਾ ਤਿਆਰ ਕੀਤੀ ਤੇ ਉਸ ਤੋਂ ਬਾਅਦ ਭਾਈ ਟੋਡਰਮੱਲ ਜੀ, ਭਾਈ ਨਾਗਰਮੱਲ ਜੀ, ਭਾਈ ਮੋਤੀ ਰਾਮ ਮਹਿਰਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਤਿਮ ਇਸ਼ਨਾਨ ਕਰਵਾਇਆ।
ਤੇ ਮਾਤਾ ਗੁਜਰ ਕੌਰ ਨੂੰ ਵੀ ਇਸ਼ਨਾਨ ਕਰਵਾਇਆ ਭਾਈ ਟੋਡਰਮੱਲ ਜੀ ਦੀ ਘਰਵਾਲੀ ਤੇ ਭਾਈ ਮੋਤੀ ਰਾਮ ਮਹਿਰਾ ਜੀ ਦੀ ਮਾਤਾ ਜੀ ਨੇ। ਉਸ ਤੋਂ ਬਾਅਦ ਮਾਤਾ ਜੀ ਦੇ ਪਵਿੱਤਰ ਸਰੀਰ ਨੂੰ ਵਿਚਕਾਰ ਲਟਾ ਦਿੱਤਾ ਗਿਆ ਤੇ ਮਾਤਾ ਗੁਜਰ ਕੌਰ ਦੇ ਦੋਵੇਂ ਪਾਸੇ ਲਟਾਇਆ ਗਿਆ ਦੋਵੇਂ ਸਾਹਿਬਜ਼ਾਦਿਆਂ ਨੂੰ। ਕਿਸੇ ਵੀ ਇਤਿਹਾਸ ਵਿੱਚ ਤਰੀਕ ਦਾ ਜ਼ਿਕਰ ਨਹੀਂ ਮਿਲਦਾ, ਪਰ ਇਹ ਮੰਨਿਆ ਜਾਂਦਾ ਹੈ ਕਿ 14-15 ਪੋਹ ਦੇ ਕਰੀਬ ਇਹਨਾਂ ਸਾਰਿਆਂ ਨੇ ਰਲ ਕੇ ਫੁੱਲ ਚੁਗੇ ਹੋਣਗੇ ਤੇ ਭਭੂਤੀ ਨੂੰ ਅੱਡ ਘੜੇ ਵਿੱਚ ਪਾ ਲਿਆ ਗਿਆ ਸੀ, ਕਿਉਂਕਿ ਇਸ ਸਥਾਨ ਨੂੰ ਦੀਵਾਨ ਟੋਡਰਮੱਲ ਜੀ ਨੇ ਕਾਨੂੰਨੀ ਰੂਪ ਨਾਲ ਖਰੀਦ ਲਿਆ ਸੀ ਤੇ ਉਸ ਭਭੂਤੀ ਦਾ ਘੜਾ ਉਸ ਥੜ੍ਹੇ ਉੱਤੇ ਸਥਾਪਿਤ ਕਰ ਦਿੱਤਾ ਗਿਆ। ਤੇ ਜਦੋਂ ਕੁਝ ਸਮੇਂ ਬਾਅਦ ਦੀਵਾਨ ਟੋਡਰ ਜੀ ਨੂੰ ਗੁਰੂ ਦਸ਼ਮੇਸ਼ ਪਿਤਾ ਜੀ ਦੇ ਦਰਸ਼ਨ ਹੋਏ ਤੇ ਗੁਰੂ ਦਸ਼ਮੇਸ਼ ਪਿਤਾ ਜੀ ਨੇ ਦੀਵਾਨ ਟੋਡਰਮੱਲ ਨੂੰ ਕੋਈ ਵਰ ਮੰਗਣ ਨੂੰ ਕਿਹਾ, ਪਰ ਦੀਵਾਨ ਜੀ ਨੇ ਜੋ ਮੰਗਿਆ, ਜਿਸ ਨੂੰ ਸੁਣ ਕੇ ਸਾਰੀ ਸੰਗਤ ਹੈਰਾਨ ਹੋ ਗਈ। ਦੀਵਾਨ ਟੋਡਰਮੱਲ ਜੀ ਨੇ ਅਰਜ਼ ਕੀਤੀ ਕਿ ਗੁਰੂ ਜੀ, ਤੁਸੀਂ ਵਰ ਦਿਓ ਕਿ ਮੇਰਾ ਇਹ ਵੰਸ਼ ਇੱਥੇ ਹੀ ਮੁੱਕ ਜਾਵੇ, ਅੱਗੇ ਨਾ ਵਧੇ। ਤੇ ਜਦੋਂ ਬਾਅਦ ਵਿੱਚ ਸਿੱਖਾਂ ਨੇ ਇਹ ਵਰ ਮੰਗਣ ਦਾ ਕਾਰਨ ਪੁੱਛਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਮੈਂ ਇਹ ਜ਼ਮੀਨ ਗੁਰੂ ਘਰ ਦੇ ਚਰਨਾਂ ਵਿੱਚ ਭੇਟ ਕੀਤੀ ਹੈ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਮੇਰੇ ਪੁੱਤਰ ਜਾਂ ਆਉਣ ਵਾਲੀਆਂ ਪੀੜ੍ਹੀਆਂ 'ਚੋਂ ਆ ਕੇ ਕੋਈ ਦਾਅਵਾ ਕਰੇ ਕਿ ਇਹ ਜ਼ਮੀਨ ਸਾਡੇ ਵੱਡੇ ਵਡੇਰਿਆਂ ਨੇ ਖਰੀਦੀ ਸੀ, ਇਸ ਦੇ ਮਾਲਕ ਅਸੀਂ ਹਾਂ। ਕਿੰਨੀ ਮਹਾਨ ਸੋਚ ਦੇ ਸਨ ਭਾਈ ਟੋਡਰਮੱਲ ਜੀ। ਸਤਿਨਾਮ ਸ੍ਰੀ ਵਾਹਿਗੁਰੂ।